ਬਹੁਤ ਵਧੀਆ ਉਪਰਾਲਾ ਮਾਨਯੋਗ ਸੀਐਮ ਸਾਹਿਬ ਦਾ ਔਰ ਲੋਕਾਂ ਵੱਲੋਂ ਰਿਸਪੌਂਸ ਜਿਹੜਾ ਉਹ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਜਿਹੜੀਆਂ ਅਸੀਸਾਂ ਇਹ ਜਾਣੀਆਂ, ਇਹਨਾਂ ਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਹੈ ਇਹਨਾਂ ਦਾ। ਤੇ ਅੱਜ ਅਸੀਂ ਸਹੀ ਪੁੱਛੋ ਤਾਂ ਅੱਜ ਅਸੀਂ ਦੋ ਨਾਲ ਪ੍ਰਾਈਵੇਟ ਬੱਸਾਂ ਭੇਜ ਰਹੇ ਹਾਂ। ਸੰਗਤ ਵੱਧ ਹੋ ਗਈ ਸੀ ਔਰ ਜੀ ਨਹੀਂ ਕੀਤਾ ਕਿ ਵੀ ਸੰਗਤ ਵਾਪਸ ਜਾਵੇ। ਫੋਨ ਕਰਦੇ ਆ ਜਾਂ ਹਲਕੇ ਦੇ ਵਿੱਚ ਕਿਤੇ ਕਹਿੰਦੇ ਆ, ਜੇ ਇੱਕ ਬੱਸ ਦੀ ਯਾਤਰਾ ਲਈ ਕਹੀਏ ਤੇ ਤਿੰਨ ਤਿੰਨ ਬੱਸਾਂ ਦੇ ਯਾਤਰੀ ਜਿਹੜੇ ਉਹ ਅੱਗੇ ਆਉਂਦੇ। ਇਹਦਾ ਮਤਲਬ ਕਿ ਲੋਕਾਂ ਦੇ ਵਿੱਚ ਬਹੁਤ ਤਾਂਘ ਆ, ਬਹੁਤ ਇੱਛਾ ਆ ਕਿ ਉਹ ਆਪਣੇ ਗੁਰੂ ਘਰਾਂ ਦੇ ਵਿੱਚ ਜਾਣ ਤੇ ਉੱਥੇ ਦੀ ਯਾਤਰਾ ਵਾਸਤੇ ਜਾਣ।
ਨਕੋਦਰ ਤੋਂ ਐਮਐਲਏ ਇੰਦਰਜੀਤ ਕੌਰ ਮਾਨ ਨੇ ਮੁੱਖ ਮੰਤਰੀ ਤੀਰਥ ਯਾਤਰਾ ਮੁਹਿੰਮ ਦੇ ਤਹਿਤ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਤਲਵੰਡੀ ਸਾਬੋ ਵਾਸਤੇ ਜਾਣ ਵਾਲੀਆਂ ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਬੱਸਾਂ ਨਕੋਦਰ ਤੋਂ ਨਗਰ ਕੌਂਸਲ ਵਿੱਚੋਂ ਰਵਾਨਾ ਹੋਈਆਂ। ਇਸ ਮੌਕੇ ਤੇ ਮੈਡਮ ਇੰਦਰਜੀਤ ਕੌਰ ਮਾਨ ਨੇ ਕਿਹਾ ਕਿ ਮੁੱਖ ਮੰਤਰੀ ਦੁਆਰਾ ਚਲਾਈ ਗਈ ਤੀਰਥ ਯਾਤਰਾ ਮੁਹਿੰਮ ਦਾ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾਂਦਾ ਹੈ। ਇਸ ਦਾ ਪਰਿਣਾਮ ਇਹ ਹੈ ਕਿ ਅੱਜ ਇੱਕ ਬੱਸ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਸਤੇ ਰਵਾਨਾ ਕਰਨੀ ਸੀ, ਪਰ ਯਾਤਰੀ ਜ਼ਿਆਦਾ ਹੋਣ ਦੇ ਕਾਰਨ ਦੋ ਪ੍ਰਾਈਵੇਟ ਬੱਸਾਂ ਵੀ ਰਵਾਨਾ ਕਰਨੀਆਂ ਪਈਆਂ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਲੋਕ ਇਸ ਮੁਹਿੰਮ ਦਾ ਭਰਪੂਰ ਫਾਇਦਾ ਲੈਣਾ ਚਾਹੁੰਦੇ ਨੇ ਅਤੇ ਆਪਣੇ ਗੁਰੂ ਧਾਮਾਂ ਦੀ ਯਾਤਰਾ ਕਰਨਾ ਚਾਹੁੰਦੇ ਨੇ। ਇਹ ਮੁਹਿੰਮ ਅੱਗੇ ਵੀ ਇਸ ਤਰ੍ਹਾਂ ਹੀ ਜਾਰੀ ਰਹੇਗੀ। ਇਸ ਮੌਕੇ ਐਮਐਲਏ ਇੰਦਰਜੀਤ ਕੌਰ ਮਾਨ ਦੇ ਨਾਲ ਨਗਰ ਕੌਂਸਲ ਦੇ ਵਾਈਸ ਸਾਬਕਾ ਪ੍ਰਧਾਨ ਅਸ਼ਵਨੀ ਕੋਹਲੀ, ਨਕੋਦਰ ਸ਼ਹਿਰ ਦੇ ਬਲਾਕ ਪ੍ਰਧਾਨ ਪ੍ਰਦੀਪ ਸ਼ੇਰਪੁਰ ਅਤੇ ਯੁਵਾ ਨੇਤਾ ਮਨੀ ਮਹਿੰਦਰੂ, ਸੰਜੀਵ ਟੱਕਰ ਵੀ ਹਾਜ਼ਰ ਸਨ।
ਫੋਨ ਕਰਦੇ ਆ ਜਾਂ ਹਲਕੇ ਦੇ ਵਿੱਚ ਕਿਤੇ ਕਹਿੰਦੇ ਆ, ਜੇ ਇੱਕ ਬੱਸ ਦੀ ਯਾਤਰਾ ਲਈ ਕਹੀਏ ਤੇ ਤਿੰਨ ਤਿੰਨ ਬੱਸਾਂ ਦੇ ਯਾਤਰੀ ਜਿਹੜੇ ਉਹ ਅੱਗੇ ਆਉਂਦੇ। ਇਹਦਾ ਮਤਲਬ ਕਿ ਲੋਕਾਂ ਦੇ ਵਿੱਚ ਬਹੁਤ ਤਾਂਘ ਆ, ਬਹੁਤ ਇੱਛਾ ਆ ਕਿ ਉਹ ਆਪਣੇ ਗੁਰੂ ਘਰਾਂ ਦੇ ਵਿੱਚ ਜਾਣ ਤੇ ਉੱਥੇ ਦੀ ਯਾਤਰਾ ਵਾਸਤੇ ਜਾਣ। ਤੇ ਅੱਜ ਅਸੀਂ ਸਹੀ ਪੁੱਛੋ ਤਾਂ ਅੱਜ ਅਸੀਂ ਦੋ ਨਾਲ ਪ੍ਰਾਈਵੇਟ ਬੱਸਾਂ ਭੇਜ ਰਹੇ ਹਾਂ। ਸੰਗਤ ਵੱਧ ਹੋ ਗਈ ਸੀ ਔਰ ਜੀ ਨਹੀਂ ਕੀਤਾ ਕਿ ਵੀ ਸੰਗਤ ਵਾਪਸ ਜਾਵੇ, ਇਸ ਕਰਕੇ ਅਸੀਂ ਦੋ ਪ੍ਰਾਈਵੇਟ ਬੱਸਾਂ ਵੀ ਜਿਹੜੀਆਂ ਉਹ ਨਾਲ ਭੇਜ ਰਹੇ ਹਾਂ। ਬਹੁਤ ਵਧੀਆ ਉਪਰਾਲਾ ਮਾਨਯੋਗ ਸੀਐਮ ਸਾਹਿਬ ਦਾ ਔਰ ਲੋਕਾਂ ਵੱਲੋਂ ਰਿਸਪੌਂਸ ਜਿਹੜਾ ਉਹ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਜਿਹੜੀਆਂ ਅਸੀਸਾਂ ਇਹ ਜਾਣੀਆਂ, ਇਹਨਾਂ ਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਹੈ ਇਹਨਾਂ ਦਾ। ਔਰ ਜਿਨ੍ਹਾਂ ਨੇ ਦਰਸ਼ਨ ਕਰਕੇ ਆਉਣੇ ਆਪਣੇ ਜਿੱਥੇ ਜਿੱਥੇ ਉਹ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਿਹੜੀ ਰੂਹ ਨੂੰ ਸਕੂਨ ਮਿਲਣਾ, ਉਸ ਰੂਹ ਦੀ ਸਕੂਨ ਦਾ ਵੀ ਕੋਈ ਜਿਹੜਾ ਕੋਈ ਮੁੱਲ ਨਹੀਂ ਹੈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਮਾਨਯੋਗ ਸੀਐਮ ਸਾਹਿਬ ਦਾ ਕਿ ਉਹਨਾਂ ਨੇ ਇਹ ਉਪਰਾਲਾ ਜਿਹੜਾ ਕੀਤਾ ਔਰ ਲੋਕ ਬਹੁਤ ਸੰਤੁਸ਼ਟ ਨੇ, ਲੋਕ ਬਹੁਤ ਖੁਸ਼ ਨੇ ਔਰ ਸਾਨੂੰ ਬੜੀ ਦਿਲੀ ਖੁਸ਼ੀ ਹੈ ਇਸ ਗੱਲ।
ਮੈਮ, ਜੇਕਰ ਕਿਸੇ ਨੇ ਯਾਤਰੀ ਨੇ ਜਾਣਾ ਹੋਵੇ, ਉਹ ਕਿਸ ਤਰ੍ਹਾਂ ਸੰਪਰਕ ਕਰ ਸਕਦਾ ਹੈਗਾ?
ਵੈਸੇ ਪੋਰਟਲ ਬਣਿਆ ਹੋਇਆ ਜੀ ਤੇ ਜਿਹੜਾ ਹੈਗਾ punjab sarkar ਦਾ ਤੀਰਥ ਯਾਤਰਾ ਦਾ ਪੋਰਟਲ ਤੇ ਵੀ ਤੁਸੀਂ ਆਨਲਾਈਨ ਬੁਕਿੰਗ ਵੀ ਕਰ ਸਕਦੇ ਆ ਔਰ ਸਾਡੇ ਸਾਰੇ ਪੀਏ ਸਾਹਿਬਾਨਾਂ ਦੇ ਫੋਨ ਖੁੱਲ੍ਹੇ ਨੇ, ਸਾਡੇ ਵਰਕਰ ਨੇ, ਬਲਾਕ ਪ੍ਰਧਾਨ ਨੇ, ਹਰ ਇੱਕ ਨੂੰ, ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਸੰਪਰਕ ਕਰ ਸਕਦੇ ਆ। ਜੇ ਯਾਤਰਾ ਜਾਣਾ, ਬਹੁਤ ਸਾਰੇ ਬਦਲ ਖੁੱਲ੍ਹੇ ਇਹਦੇ ਵਾਸਤੇ, ਪ੍ਰਸ਼ਾਸਨ ਨੂੰ ਵੀ ਸੰਪਰਕ ਕਰ ਸਕਦੇ ਆ, ਐਸਡੀਐਮ ਆਫਿਸ ਵੀ ਸੰਪਰਕ ਕਰ ਸਕਦੇ ਆ, ਬਹੁਤ ਸਾਰੇ ਤਰੀਕੇ ਨਾਲ ਸੰਪਰਕ ਕਰਨ ਦੇ। ਪਹਿਲੀ ਗੱਲ ਤਾਂ ਹਰ ਪਿੰਡ ਦੇ ਵਿੱਚ ਸਾਡੇ ਸਰਗਰਮ ਵਰਕਰ ਨੇ ਜਿਹੜੇ, ਜਿਨ੍ਹਾਂ ਨੂੰ ਪਤਾ ਹੈ ਕਿ ਤੀਰਥ ਯਾਤਰਾ ਜਾਣ ਵਾਸਤੇ ਕੀ ਕਰਨਾ, ਉਹ ਉਹਨਾਂ ਲਈ ਉਹ ਵੀ ਸਭ ਤੋਂ ਨੇੜੇ ਦਾ ਜਿਹੜਾ ਸਾਧਨ ਉਹ ਤਾਂ ਇਹੀ ਆ ਕਿ ਬਲਾਕ ਪ੍ਰਧਾਨਾਂ ਨੂੰ ਸੰਪਰਕ ਕਰਨ, ਪਿੰਡ ਵਾਲੇ ਵਰਕਰਾਂ ਨੂੰ ਸੰਪਰਕ ਕਰਨ ਔਰ ਸਾਡੇ ਕੋਲ ਉਹ ਸਾਰੀਆਂ ਲਿਸਟਾਂ ਜਿਹੜੀਆਂ ਸਗੋਂ ਐਡਵਾਂਸ ਦੇ ਵਿੱਚ ਲਿਸਟਾਂ ਪਹੁੰਚਣਗੀਆਂ ਤੇ ਸਾਨੂੰ ਮੈਨੇਜ ਕਰਨਾ ਵੀ ਥੋੜ੍ਹਾ ਸੌਖਾ ਹੋ ਜਾਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਵੀ ਚਾਹੁੰਦੀ ਆਪਣੇ ਹਲਕੇ ਦੀ ਸੰਗਤ ਨੂੰ, ਜਿਹੜੀ ਜਿਹੜੀ ਸੰਗਤ ਤੀਰਥ ਯਾਤਰਾ ਵਾਸਤੇ ਜਾਣਾ ਚਾਹੁੰਦੀ ਆ, ਉਹ ਨਾਲ ਦੀ ਨਾਲ ਬੁਕਿੰਗ ਕਰਵਾਉਂਦੀ ਰਿਹਾ ਕਰੇ, ਤਾਂ ਕਿ ਅਸੀਂ ਉਸ ਹਿਸਾਬ ਦੇ ਨਾਲ ਜਿਸ ਜਿਸ ਪਿੰਡ ਦੇ ਵਿੱਚੋਂ, ਭਾਵੇਂ ਇੱਕ ਪਿੰਡ ਦੇ ਵਿੱਚੋਂ ਇੱਕ ਬੰਦਾ ਹੋਵੇ, ਭਾਵੇਂ ਇੱਕ ਪਿੰਡ 'ਚ ਦੋ ਬੰਦੇ ਹੋਣ, ਅਸੀਂ ਉਹਨਾਂ ਨੂੰ ਵੀ ਮੈਨੇਜ ਕਰਾਂਗੇ ਉਸ ਹਿਸਾਬ ਦੇ ਨਾਲ ਤੇ ਵੀ ਉਹ ਆਪਣੀ ਐਡਵਾਂਸ ਦੇ ਵਿੱਚ ਤੀਰਥ ਯਾਤਰਾ ਬੁਕਿੰਗ ਕਰਵਾਉਂਦੇ ਰਹਿਣ। ਮੈਂ ਬਹੁਤ ਛੇਤੀ ਆਪਣੇ ਫੇਸਬੁੱਕ ਪੇਜ 'ਤੇ ਪਾ ਦੂੰਗੀ ਕਿ ਕਿਹੜੀ ਯਾਤਰਾ ਕਿੱਥੋਂ ਲੈ ਕੇ ਕਿੱਥੇ ਤੱਕ ਹੈ। ਵੈਸੇ ਤਾਂ ਪੋਰਟਲ 'ਤੇ ਵੀ ਹੈਗੀ ਆ, ਬਹੁਤ ਸਾਰੀਆਂ ਹੋਰ ਸਾਧਨ ਨੇ ਜਿੱਥੇ ਲਿਖਿਆ ਹੋਇਆ, ਕੋਈ ਐਡਵਰਟਾਈਜ਼ਮੈਂਟ ਦੇ ਵਿੱਚ ਵੀ ਆ ਰਿਹਾ ਕਿ ਕਿਹੜੀ ਕਿਹੜੀ ਯਾਤਰਾ ਹੈ, ਪਰ ਮੈਂ ਆਪਣੇ ਫੇਸਬੁੱਕ ਪੇਜ 'ਤੇ ਵੀ ਇਹ ਪਾ ਦੂੰਗੀ ਕਿ ਵੀ ਕਿਹੜੀ ਕਿਹੜੀ ਯਾਤਰਾ ਹੈ, ਕਦੋਂ ਕਦੋਂ। ਇਹ ਸਾਨੂੰ ਤੀਸਰੀ ਬੱਸ ਮਿਲ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਸਾਨੂੰ ਅੱਠ ਬੱਸਾਂ ਆਇਆ ਕਰਨਗੀਆਂ ਵੱਖ-ਵੱਖ ਥਾਵਾਂ 'ਤੇ ਤੀਰਥ ਯਾਤਰਾ ਵਾਸਤੇ ਜੀ।
ਅੱਜ ਕਿੰਨੇ ਯਾਤਰੀ ਜਾ ਰਹੇ ਜੀ?
ਅੱਜ ਤਕਰੀਬਨ ਤਰਤਾਲੀ ਤੇ ਤੀਹ ਚਾਲੀ ਹੋਰ ਨੇ ਜੀ, ਅੱਸੀ ਪਚਾਸੀ, ਤਕਰੀਬਨ ਸੌ ਦੇ ਕਰੀਬ ਜਿਹੜੇ ਯਾਤਰੀ ਆ ਅੱਜ ਉਹ ਯਾਤਰਾ ਦੇ ਉੱਤੇ ਜਾ ਰਹੇ ਆ ਤੇ ਮੈਂ ਆਸ ਕਰਦੀ ਆ ਕਿ ਉਹਨਾਂ ਦਾ ਬਹੁਤ ਵਧੀਆ ਸਫ਼ਰ ਰਹੇਗਾ ਔਰ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਆਉਣਗੇ, ਮਾਨ ਸਾਹਿਬ ਨੂੰ ਸੀਸਾਂ ਦੇਣਗੇ ਔਰ ਆਪਣਾ ਸਫਲਾ ਜਿਹੜਾ ਜੀਵਨ ਉਹ ਕਰਨਗੇ ਇਸ ਯਾਤਰਾ ਦੇ ਨਾਲ। ਧੰਨਵਾਦ ਜੀ।
ਠੀਕ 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 ਹੈ।
Thank.